ਉਦੋਂ 5 ਮਿੰਟ ਪਾਣੀ ਪਹਿਲਾਂ ਬੰਦ ਲਿਆ ਉਹ ਤੇਰਾ ਹਰ ਦਫਾ 5 ਮਿੰਟ ਦਾ ਰੋਲਾ ਹੁੰਦਾ ਜਾਂ ਤੂੰ ਦਫਾ ਹੋ ਜਾ ਤੂੰ ਮੁੰਨ ਤੱਕਾ ਮਾਰਿਆ ਮੈਂ ਜਾ ਕੇ ਉਹਨੂੰ ਦੱਸਣਾ ਉਹ ਤੇ ਨਾ ਫਿਰ ਨਿਭੜ ਲੇਗਾ ਅਸਲਾਮੁਅਲੈਕਮ ਚੋਰੀ ਸਾਹਿਬ ਵਾਲੇਕੁਮ ਸਲਾਮ ਖੈਰ ਤੇ ਹੈ ਅੱਜ ਫੇਰ ਕੋ ਨਵੀਂ ਗੱਲ ਐ ਤੈਨੂੰ ਬੜਾ ਸਾਹ ਚੜਿਆ ਐ ਚੌਧਰੀ ਸਾਹਿਬ ਆਇਆ ਨੇ ਪੰਜ ਮਿੰਟ ਪਾਣੀ ਫੇਰ ਪਹਿਲਾਂ ਰੋਲ ਲਿਆ ਨਾਲੇ ਮੈਨੂੰ ਧੱਕੇ ਮਾਰੇ ਨਾਲੇ ਮੈਨੂੰ ਗਾਹਾਂ ਕੱਢਿਆ ਨੇ ਉਹਨਾਂ ਦੀ ਇੰਨੀ ਜੁਰਤ ਪਰ ਤੂੰ ਮੈਨੂੰ ਇਹ ਦੱਸ ਤੂੰ ਤੇ ਉਹਨਾਂ ਨੂੰ ਕੁਝ ਨਹੀਂ ਕਿਹਾ ਚੌਧਰੀ ਸਾਹਿਬ ਜਦੋਂ ਉਹਨਾਂ ਗਾਹਾਂ ਕੱਢਿਆ ਨੇ ਮੈਨੂੰ ਤੇ ਚੌ ਫੇਰ ਮੈਂ ਵੀ ਨਹੀਂ ਦਿਆ ਉਹਨਾਂ ਨਾਲ ਹੁਣੇ ਨਿਬੜ ਲੈਨੇ ਆ ਪਾਣੀ ਵੀ ਸਾਡਾ ਤੋੜਿਆ ਤੇ ਗਾਹਾਂ ਵੀ ਸਾਡੇ ਬੰਦੇ ਨੂੰ ਨਾਲੇ ਚੋਰ ਤੇ ਨਾਲੇ ਚਤਰੀਆਂ ਚਲੋ ਮੁੰਡਿਆ ਲਿਆਓ ਗੰਨਾ ਇਹਨਾਂ ਨਾਲ ਹੁਣੇ ਨਿਬੜ ਲੈਨੇ ਆ ਆ ਗੋਦਿਆ ਗੋਦ ਦਾ ਮੈਦਾਨ ਆ ਠਹਿਰ ਜੋ ਬਹੁਤੇ ਕਾਲਿਓ ਨਿੱਕੀਆਂ ਨਿੱਕੀਆਂ ਗੱਲਾਂ ਤੂੰ ਐਡੇ ਵੱਡੇ ਫੈਸਲੇ ਨਹੀਂ ਕਰੀਦੇ ਉਹ ਵੀ ਇੱਕ ਮਿੰਟ ਵਿੱਚ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਕਿ ਕਮਾਨ ਦੇ ਵਿੱਚੋਂ ਨਿਕਲਿਆ ਤੀਰ ਤੇ ਜ਼ਬਾਨ ਦੇ ਵਿੱਚੋਂ ਨਿਕਲੀ ਗੱਲ ਇਸੇ ਤਰ੍ਹਾਂ ਬੰਦੂਕ ਦੇ ਵਿੱਚੋਂ ਨਿਕਲੀ ਗੋਲੀ ਵਾਪਸ ਨਹੀਂ ਹੁੰਦੀ ਘਰਾਂ ਦੇ ਘਰ ਉੱਜੜ ਜਾਂਦੇ ਨੇ ਤੇ ਆਉਣ ਵਾਲੀਆਂ ਨਸਲਾਂ ਨੂੰ ਇਹਦਾ ਬਹੁਤ ਜ਼ਿਆਦਾ ਖਮਿਆਜ਼ਾ ਭੁਗਤਣਾ ਪੈਂਦਾ ਹੈ ਅੱਬਾ ਐਡਾ ਲਿੱਸਾ ਨਹੀਂ ਆਣਾ ਕਰ ਇਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਪੈਣਾ ਅੱਜ ਉਹਨਾਂ ਨੇ ਗੱਲਾਂ ਕੱਡੀਆਂ ਨੇ ਤੇ ਕੱਲ ਗੱਲ ਹੱਥੋਂ ਪਾਈ ਤੇ ਜਾਏਗੀ ਤੇ ਅੱਗਾ ਫਿਰ ਇਨਾ ਤੱਤਾ ਨਹੀਂ ਹੋਈਦਾ ਮੁੰਡਿਓ ਮੈਂ ਉਹਨਾਂ ਨੂੰ ਇੱਥੇ ਡੇਰੇ ਦੇ ਬੁਲਾ ਕੇ ਪੁੱਛ ਲੈਣਾ ਵਾਂ ਅੱਬਾ ਸਾਨੂੰ ਇਹਨਾਂ ਹਰ ਵळे ਸਮਝਾਈ ਜਾਇਆ ਕਰ ਅੱਜ ਇਹਨਾਂ ਨੇ ਸਾਨੂੰ ਦੋ ਹੱਥ ਕਰ ਲੰਦੇ ਨਾ ਰਵੇਗਾ ਬਾਹਰ ਤੇ ਨਾ ਵਜੇਗੀ ਬਾੰਤਰੀ ਮੇਰਾ ਪੁੱਤਰ ਹੈ ਤੁਹਾਡਾ ਜਵਾਨ ਖੂਨ ਹੈ ਮੈਂ ਕਹਿ ਰਿਹਾ ਵਾਂ ਥੋੜੇ ਠੰਡੇ ਹੋਵੋ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਇਹ ਦੁਸ਼ਮਣੀਆਂ ਦੇ ਰਾਹਦ ਖੁੱਲ ਜਾਂਦੇ ਨੇ ਤੁਹਾਨੂੰ ਪਤਾ ਹੈ ਫਿਰ ਕੀ ਹੁੰਦਾ ਹੈ ਇਹ ਘਰਾਂ ਦੇ ਵਿੱਚ ਕਿਕਰਾਂ ਤੇ ਜ਼ਮੀਨਾਂ ਦੇ ਵਿੱਚ ਆਕੂਗਾ ਦਿੰਦੀਆਂ ਨੇ ਘਰਾਂ ਦੇ ਘਰ ਉੱਜੜ ਜਾਂਦੇ ਨੇ ਤੇ ਜ਼ਮੀਨਾਂ ਬੇਆਬਾਦ ਤੇ ویرਾਨ ਹੋ ਜਾਂਦੀਆਂ ਨੇ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲੋ ਕਿਸੇ ਨੂੰ ਵੀ ਆਪਣੇ ਤੋਂ ਮਾੜਾ ਵੇਖ ਕੇ ਐਵੇਂ ਚੜਾਈ ਨਹੀਂ ਕਰ ਦੇਦੀ ਮੇਰਾ ਰੱਬ ਬੜਾ ਤਾਕਤਵਾਰ ਏ ਉਹ ਤਾਂ ਚਿੜੀਆਂ ਤੋਂ ਬਾਜ਼ ਮਰਵਾ ਦਿੰਦਾ ਚਲੋ ਬਹਿ ਜਾਓ ਮੇਰੇ ਹੁੰਦਿਆਂ ਤੁਹਾਨੂੰ ਤੱਤੇ ਹੋਣ ਦੀ ਲੋੜ ਨਹੀਂ ਓ ਮੁੰਡਿਆ ਦੱਸੋ ਟਾਈਮ ਕੀ ਹੋਇਆ ਜੇ 2:20 ਮਿੰਟ ਹੋ ਗਏ ਚੌਧਰੀ ਸਾਹਿਬ ਨਹੀਂ ਯਾਰ 2:15 ਮਿੰਟ ਹੋਏ ਨੇ ਇਹ ਕੀ ਗੱਲ ਏ ਤੁਹਾਡੀਆਂ ਘੜੀਆਂ ਦੇ 5 ਮਿੰਟ ਦਾ ਫਰਕ ਏ ਤੂੰ ਦੱਸ ਮੁੰਡਿਆ ਤੇਰੀ ਘੜੀ ਦਾ ਕੀ ਟਾਈਮ ਹੋਇਆ ਹੈ ਅੱਬਾ 2:15 ਮਿੰਟ ਹੋਇਆ ਨੇ ਓ ਕਮਿਆ ਇਹ ਤੇਰੀ ਘੜੀ ਦਾ 5 ਮਿੰਟ ਦਾ ਫਰਕ ਸਾਨੂੰ ਬੜੇ ਵੱਡੇ ਪੈਂਡੇ ਪਾਣ ਲੱਗਾ ਸੀ ਮੈਨੂੰ ਲੱਗਦਾ ਤੇਰੀ ਘੜੀ ਦੇ ਨਾਲ ਨਾਲ ਤੇਰਾ ਦਿਮਾਗ ਵੀ ਖਰਾਬ ਏ ਓ ਮੇਰੇ ਪੁੱਤਰੋ ਮੈਂ ਤੁਹਾਨੂੰ ਅੱਗੇ ਵੀ ਇੱਕ ਨਹੀਂ ਬਲਕਿ 20 ਵਾਰੀ ਕਿਹਾ ਬਹੁਤੇ ਚੱਤੇ ਨਾ ਚੱਲਿਆ ਕਰੋ ਨਾਲੇ ਦੂਜੀ ਗੱਲ ਏ ਆ ਕੋ ਸਾਡੇ ਗਵਾਂਢੀ ਵੀ ਨੇ ਸਾਡੀ ਉਹਨਾਂ ਨਾਲ ਲੜਾਈ ਨਹੀਂ ਬਣਦੀ ਉਹਦੇ ਬੜੇ ਭਲੇ ਮਾਨ ਸਰਾਈ ਨੇ ਤੇ ਰਹਿ ਗਈ ਪਾਣੀ ਦੀ ਗੱਲ ਇਹ ਪਾਣੀ ਤੇ ਜ਼ਮੀਨਾਂ ਮੇਰਾ ਪੁੱਤਰੋ ਇੱਥੇ ਰਹਿ ਜਾਣੀਆਂ ਨੇ ਬੰਦਾ ਫਿਰ ਸਾਰੀ ਜ਼ਿੰਦਗੀ ਪਛਤਾਨਦਾ ਰਹਿੰਦਾ ਹੈ ਅੱਜ ਇੱਕ ਨਿੱਕੀ ਜੀ ਗੱਲ ਤੋਂ ਕਿੱਡਾ ਵੱਡਾ ਫਸਾਦ ਖੜਾ ਹੋਣ ਲੱਗਾ ਸੀ ਮੈਂ ਤੁਹਾਡਾ ਪਿਓ ਵਾਂ ਮੇਰੀ ਇੱਕ ਗੱਲ ਪੱਲੇ ਬੰਨ ਲਓ ਅੱਜ ਤੋਂ ਬਾਅਦ ਮੈਨੂੰ ਤੁਹਾਡੀ ਕੋਈ ਵੀ ਸ਼ਿਕਾਇਤ ਨਾ ਆਵੇ ਤੇ ਨਾਲੇ ਬਗੈਰ ਤਸਦੀਕ ਤੂੰ ਕਿਸੇ ਵੀ ਗੱਲ ਦਾ ਯਕੀਨ ਨਹੀਂ ਕਰਨਾ ਕਿਸੇ ਵੀ ਬੰਦੇ ਦੇ ਝੂਠਾ ਹੋਣ ਦੀ ਸਭ ਤੋਂ ਵੱਡੀ ਦਲੀਲ ਇਹ ਆ ਕਿ ਉਹ ਹਰ ਸੁਣੀ ਸੁਣਾਈ ਗੱਲ ਤੇ ਯਕੀਨ ਕਰ ਲਏਗਾ ਤੇ ਨਾਲੇ ਮੇਰੀ ਇੱਕ ਗੱਲ ਪੱਲੇ ਬੰਨ ਲਓ ਜਿੰਨੀ ਦੇਰ ਮੈਂ ਜੀਣਾ ਵਾਂ ਮੇਰੇ ਤੋਂ ਵੱਧ ਕੇ ਤੁਸੀਂ ਕੋਈ ਵੀ ਕੰਮ ਨਹੀਂ ਕਰਨਾ ਇਹਦੇ ਵਿੱਚ ਹੀ ਤੁਹਾਡਾ ਭਲਾ ਹੈ ਬੰਦਾ ਉਹ ਹੀ ਜਿਹੜਾ ਗੱਲ ਦਾ ਵੀ ਪੱਕਾ ਹੋਵੇ ਨਾਲੇ ਕੰਨਾਂ ਦਾ ਵੀ ਪੱਕਾ ਹੋਵੇ ਬਿਗੈਰ ਤਹਕੀਕ ਤੂੰ ਕਿਸੇ ਵੀ ਗੱਲ ਤੇ ਯਕੀਨ ਨਾ ਕੀਤਾ ਜਾਏ ਬਿਗੈਰ ਤਹਕੀਕ ਤੂੰ ਕਈ ਕਾਰ ਉਜੜ ਗਏ ਨੇ ਕਈ ਕਤਲ ਹੋ ਗਏ ਨੇ ਕਈ ਰਿਸ਼ਤੇ ਇੱਕ ਦੂਜੇ ਤੋਂ ਦੂਰ ਹੋ ਗਏ ਨੇ ਸਭ ਤੋਂ ਵੱਡਾ ਝੂਠਾ ਉਹ ਵੇ ਜਿਹੜਾ ਬਿਗੈਰ ਤਹਕੀਕ ਤੂੰ ਕਿਸੇ ਵੀ ਗੱਲ ਦਾ ਯਕੀਨ ਕਰ ਲੈਂਦਾ ਏ ਜਿਹੜਾ ਬੰਦਾ ਵੀ ਤੁਹਾਡੇ ਕੋਲ ਖਬਰ ਲੈ ਕੇ ਆਵੇ ਪਹਿਲੇ ਉਹਦੀ ਗੱਲ ਦੀ ਮੁਕੰਮਲ ਤਸਦੀਕ ਕਰ ਲਈ ਜਾਏ ਨਿੱਕੀ ਜੀ ਗੱਲ ਬਾਅਦ ਔਕਾਤ ਬੜੇ ਵੱਡੇ ਨੁਕਸਾਨ ਦਾ ਸਬਬ ਬਣ ਜਾਂਦੀ ਏ ਇਸ ਵੀਡੀਓ ਨੂੰ ਸਵਾਬ ਦੀ ਨੀਅਤ ਦੇ ਨਾਲ ਖੂਬ ਖੂਬ ਸ਼ੇਅਰ ਵੀ ਕੀਤਾ ਜਾਏ